ਇਹ ਮੰਨ ਕੇ ਚੱਲ ਆਪਾਂ ਟਰੈਕਟਰ ਦੇ ਦਿਆਂਗੇ ਚਾਰ ਲੱਖ ਰੁਪਏ ਦਾ।
ਚਾਰ ਲੱਖ ਦਾ।
ਫਾਈਬਰ ਵਾਲੀ ਛਾਤਰੀ ਲੱਗੀ ਹੈ, ਨਾਲ ਦੇ ਟਾਇਰ ਆ ਟਰੈਕਟਰ ਦੇ।
ਓਕੇ। ਅੱਛਾ, ਨਾਲ ਦੇ ਟਾਇਰ ਆ ਗਏ।
ਹਾਂਜੀ, ਚੌਕੜਾ ਟਾਇਰਾਂ ਦਾ ਅੱਸੀ ਪੈਸੇ ਆ ਜੀ, ਬਜਰਾ ਕੰਪਨੀ ਦਾ ਹੈ।
ਹੂੰ ਟਾਇਰ ਜਮਾ ਪੱਕੇ ਬੇਦਾਗ।
ਪੱਕੇ ਬੇਦਾਗ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਸਵਾਗਤ ਆ ਤੁਹਾਡਾ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦਸ ਤੋਂ ਪੰਦਰਾਂ ਟਰੈਕਟਰ ਲੈ ਕੇ ਆਏ ਆ ਤੇ ਦੋ ਟਰਾਲੀਆਂ ਨੇ। ਜਿਹੜੇ ਟਰੈਕਟਰ ਖੜੇ ਨੇ ਸਾਰੇ ਟਰੈਕਟਰ ਪੰਜਾਬ ਨੰਬਰ ਨੇ। ਸ਼ੁਰੂ ਦੇ ਵਿੱਚ ਮੈਂ ਇੰਨੀ ਕੁ ਗੱਲ ਕਹਿ ਦੇਣਾ ਵੀ ਟਰੈਕਟਰਾਂ ਦੀ ਫੁੱਲ ਤਸੱਲੀ ਹੈ। ਬਾਈ ਰੀਠਾ ਆਪਣੇ ਨਾਲ ਖੜਾ ਹੈਗਾ। ਟਰੈਕਟਰ ਦੇ ਵਿੱਚ ਜੇ ਰੰਗ ਹੋਇਆ ਹੋਊਗਾ ਤਾਂ ਰੰਗ ਕਿਹਾ ਹੋਊਗਾ, ਜਿੰਨੀ ਗੱਲ ਬਾਈ ਨੇ ਕਹਿਤੀ ਓਨੀ ਹੋਊਗੀ। ਜੇ ਤੁਸੀਂ ਸੌ ਜਾਂ ਡੇਢ ਸੌ ਕਿਲੋਮੀਟਰ ਤੋਂ ਚੱਲ ਕੇ ਆਓਗੇ ਤਾਂ ਗੇੜਾ ਨਹੀਂ ਪੈਂਦਾ, ਇੰਨੀ ਕੁ ਜ਼ਿੰਮੇਵਾਰੀ ਹੈ ਆਪਣੀ। ਬਾਕੀ ਬਾਈ ਰੀਠਾ ਆਪਣੇ ਨਾਲ ਆ। ਬਾਈ ਸਤਿ ਸ਼੍ਰੀ ਅਕਾਲ, ਠੀਕ ਠਾਕ ਆ ਬਾਈ?
ਸਤਿ ਸ੍ਰੀ ਅਕਾਲ ਜੀ। ਠੀਕ ਠਾਕ, ਵਧੀਆ ਵੀਰੇ।
ਤੇ ਸਭ ਤੋਂ ਪਹਿਲਾਂ ਲੋਕੇਸ਼ਨ ਦੇ ਦਈਏ ਆਪਾਂ, ਲੋਕੇਸ਼ਨ ਕੀ ਹੈ ਮੇਨ?
ਲੋਕੇਸ਼ਨ ਬਰਨਾਲਾ, Patti Road, king college ਦੇ ਨੇੜੇ।
ਪੱਤੀ road. ਠੀਕ ਹੈ, ਪੱਤੀ ਰੋਡ ਤੇ ਕਿੰਗ ਕਾਲਜ ਦੇ ਨੇੜੇ ਵੀਰੇ ਬਾਈ ਘਰ ਦੇ ਵਿੱਚ ਹੀ ਖਰੀਦ ਵੇਚ ਦਾ ਕੰਮ ਕਰਦਾ ਹੈ। ਅੱਛਾ ਰੀਠੇ ਬਾਈ, ਜੇ ਕਿਸੇ ਨੇ ਵਿੱਚ ਕੋਈ ਕਟਾਉਣਾ ਹੋਵੇ ਸੰਦ, ਕੱਟਿਆ ਜਾਊਗਾ?
ਹਾਂਜੀ ਵੀਰ ਜੀ, ਹਾਂ ਕੱਟ ਲਾਂਗੇ ਵੀਰੇ।
ਠੀਕ ਹੈ। ਤੇ ਸ਼ੁਰੂਆਤ ਆਪਾਂ ਕਰ ਲੈਂਦੇ ਆ ਬਾਈ ਸੋਨਾਲੀਕਾ ਸੱਤ ਪੰਜਾਹ ਤੋਂ।
ਹਾਂਜੀ, ਇਹ ਉੱਨੀ ਮਾਡਲ ਆ ਜੀ,
ਕਿੰਨਾ ਮਾਡਲ ਆ ਇਹ? ਦੋ ਹਜ਼ਾਰ ਉੱਨੀ ਮਾਡਲ।
ਫਸਟ ਪਾਰਟੀ ਦਾ ਟਰੈਕਟਰ ਹੈ ਜੀ, ਬਰਨਾਲਾ ਨੰਬਰ ਹੈ ਤੇ ਪੰਜ ਲੱਖ ਪੱਚੀ ਹਜ਼ਾਰ ਇਹਦਾ ਰੇਟ ਹੈ।
ਠੀਕ ਹੈ, ਠੀਕ ਹੈ ਬਾਈ, ਠੀਕ ਹੈ, ਜਮਾ ਓਕੇ।
ਕਾਗਜ਼ ਪੱਤਰ ਓਕੇ ਆ ਜੀ ਇਹਦੇ, ਨਾਲ ਦੇ ਟਾਇਰ ਆ ਟਰੈਕਟਰ ਦੇ।
ਅੱਛਾ, ਨਾਲ ਦੇ ਟਾਇਰ ਆ ਗਏ।
ਹਾਂਜੀ, ਨਾਲ ਦੇ ਟਾਇਰ ਆ, ਮਗਰਲੇ ਸੱਤਰ ਪੈਸੇ ਟਾਇਰ ਆ, ਮੂਹਰਲੇ ਅੱਸੀ ਪੈਸੇ ਟਾਇਰ ਆ ਜੀ।
ਹੂੰ ਠੀਕ ਹੈ। ਕੋਈ ਰੰਗ ਪੇਂਟ ਕਿੰਨਾ ਕੁ ਹੋਇਆ ਇਹ?
ਹਾਂਜੀ, ਕੜੀ ਰੰਗ ਪੇਂਟ ਕੁੱਤੇ ਨੂੰ ਹੀ ਹੋਇਆ ਹੋਇਆ ਜੀ, ਸਾਰਾ ਓਰੀਜਨਲ ਟਰੈਕਟਰ ਹੈ।
ਸਾਰਾ ਓਰੀਜਨਲ ਹੈ। ਠੀਕ ਹੈ। ਤੇ ਡਿਮਾਂਡ ਕਿੰਨੀ ਕਿਹਾ ਸੀਗਾ?
ਪੰਜ ਲੱਖ ਪੱਚੀ ਹਜ਼ਾਰ ਰੁਪਇਆ ਡਿਸਕਾਊਂਟ ਕਰ ਦਿਆਂਗੇ ਜੀ ਮੌਕੇ ਤੇ, ਮੌਕੇ ਤੇ ਪੰਜ ਲੱਖ ਰੁਪਇਆ ਟਰੈਕਟਰ ਦੇ ਦਿਆਂਗੇ ਜੀ।
ਕਿੰਨਾ ਹੋ ਜੂ ਮਾਨਤਾਨ? ਪੰਜ ਲੱਖ ਦਾ ਰੇਟਰ ਮੌਕੇ ਤੇ ਹੋ ਜੂ।
ਹਾਂਜੀ,
ਠੀਕ ਹੈ ਵੀਰੇ। ਤੇ ਆਹ ਸੋਨਾਲੀਕਾ?
ਇਹ ਤੀਹ ਵਾਲਾ ਸੋਨਾਲੀਕਾ ਜੀ, ਦੋ ਹਜ਼ਾਰ ਮਾਡਲ ਆ, ਫਸਟ ਪਾਰਟੀ ਦਾ ਟਰੈਕਟਰ ਆ, ਸਾਰਾ ਓਰੀਜਨਲ ਆ। ਮਗਰਲੇ ਟਾਇਰ ਅੱਸੀ ਪੈਸੇ ਆ, ਮੂਹਰਲੇ ਪੰਤਾਲੀ ਪੈਸੇ ਆ, ਮਗਰਲੇ ਪੋਲੋ ਦੇ ਟਾਇਰ ਹੈ, ਮੂਹਰਲੇ ਗੁੱਡੀਅਰ ਦੇ ਆ।
ਹੂੰ ਠੀਕ ਹੈ ਵੀਰੇ, ਠੀਕ ਹੈ ਵੀਰੇ।
ਹਾਂਜੀ, ਡੰਡਾ ਡਰਾਈਵਰ ਨਾਲ ਆ ਜੀ ਤੇ ਫੁੱਲ ਸਾਰੀ ਮਨ ਕੰਡੀਸ਼ਨ ਓਕੇ ਆ ਜੀ ਟਰੈਕਟਰ ਦੀ, ਫੁੱਲ ਜ਼ਿੰਮੇਵਾਰੀ ਹੋ ਰੰਗ ਪੇਂਟ ਦੀ, ਓਰੀਜਨਲ ਟਰੈਕਟਰ ਆ ਸਾਰਾ।
ਬਾਕੀ ਡੰਡਾ ਡਰਾਈਵਰ ਨਾਲ ਮਿਲ ਜੂ। ਠੀਕ ਹੈ, ਇੱਧਰ ਨੂੰ ਆ ਜਾਇਆ ਕਰੋ ਵੀਰੇ ਮਾੜਾ। ਹਾਂ ਠੀਕ ਹੈ, ਠੀਕ ਹੈ ਵੀਰੇ, ਠੀਕ ਠੀਕ ਹੈ।
ਹਾਂਜੀ, ਇਹ ਦੇਵਾਂਗੇ ਜੀ ਇੱਕ ਲੱਖ ਚਾਲੀ ਹਜ਼ਾਰ ਰੁਪਏ ਦਾ।
ਕਿੰਨੇ ਰੇਟ ਦੇ ਵਿੱਚ ਮਿਲ ਜੂਗਾ? ਇੱਕ ਲੱਖ ਤੇ ਚਾਲੀ ਹਜ਼ਾਰ।
ਹਾਂ, ਉਹਦੇ ਵਿੱਚੋਂ ਪੰਜ ਹਜ਼ਾਰ ਰੁਪਏ ਡਿਸਕਾਊਂਟ ਕਰਦੇ, ਇੱਕ ਲੱਖ ਪੈਂਤੀ ਹਜ਼ਾਰ ਦਾ ਦੇਵਾਂਗੇ।
ਠੀਕ ਹੈ ਵੀਰੇ। ਤੇ ਉਨਾਹਠ ਗਿਆਰਾਂ ਕਿੰਨਾ ਮਾਡਲ ਆ ਗਿਆ?
ਇਹ ਨਾਲ ਕਿਹੜਾ ਤਰਾਨਵੇਂ ਮਾਡਲ ਆ ਜੀ, ਪਾਵਰ ਸਟੀਅਰਿੰਗ ਦੇ ਵਿੱਚ ਆ, ਸਾਰਾ ਓਰੀਜਨਲ ਆ, ਟਾਇਰ ਚਾਰੇ ਨਵੇਂ ਆ, ਮਗਰਲੇ ਐਮ ਆਰ ਐਫ ਦੇ ਆ, ਮੂਹਰਲੇ ਜੇ ਕੇ ਦੇ ਆ ਜੀ।
ਹੂੰ ਅੱਛਾ, ਮੂਹਰਲੇ ਜੇ ਕੇ ਦੇ ਆ ਗਏ।
ਹਾਂਜੀ, ਸਿਸਟਮ ਸਾਤਰੀ ਲੱਗੀ ਹੋਈ ਆ ਟਰੈਕਟਰ ਤੇ।
ਠੀਕ ਹੈ ਬਾਈ।
ਹਾਂਜੀ
ਤੇ ਆ ਪਾਵਰ ਸਟੀਅਰਿੰਗ ਦੇ ਵਿੱਚ ਆ ਗਿਆ ਜਮਾ ਹਨਾ, ਓਕੇ ਟਰੈਕਟਰ ਹੈ।
ਹਾਂਜੀ,
ਤੇ ਇਹਦੇ ਟਰੈਕਟਰ ਦੀ ਰੇਟ ਦੀ ਗੱਲ ਕਰੀਏ, ਕਿੰਨੇ ਰੇਟ ਦੇ ਵਿੱਚ ਮਿਲ ਜੂਗਾ?
ਇਹ ਜੀ ਆਪਾਂ ਦੋ ਲੱਖ ਤੇ ਪੈਂਤੀ ਹਜ਼ਾਰ ਦਾ ਦੇਵਾਂਗੇ, ਦੋ ਲੱਖ ਪੈਂਹਠ ਹਜ਼ਾਰ ਰੁਪਏ ਦਾ ਰੇਟ ਆ,
ਦੋ ਲੱਖ ਤੇ ਪੈਂਹਠ ਹਜ਼ਾਰ ਇਹਦੀ ਕੀਮਤ ਰੱਖੀ ਹੈ, ਦੋ ਲੱਖ ਤੇ ਪੈਂਤੀ ਹਜ਼ਾਰ ਦਾ ਮਿਲ ਜੂਗਾ, ਤੀਹ ਹਜ਼ਾਰ ਡਿਸਕਾਊਂਟ ਮਿਲ ਜੂ ਇਹ ਟਰੈਕਟਰ ਚੋਂ।
ਪੈਂਤੀ ਹਜ਼ਾਰ ਦਾ ਦੇ ਦਿਆਂਗੇ। ਹਾਂਜੀ ਹਾਂਜੀ ਹਾਂਜੀ,
ਠੀਕ ਹੈ। ਤੇ ਨੰਬਰ ਕਿੰਨਾ ਰੀਠੇ ਰਹੂਗਾ ਤੇਰਾ? ਮੋਬਾਈਲ ਨੰਬਰ ਕਿੰਨਾ ਗਾ?
ਛਿਹੱਤਰ ਨੌ ਸੌ ਅਠਾਹਠ ਬਾਹਠ ਦੋ ਸੌ ਨੌ।
ਹੂੰ ਠੀਕ ਹੈ। ਤੇ ਆਹ ਆ ਗਿਆ ਜੀ ਅੱਠ ਪਚਵੰਜਾ ਜਿਹੜਾ ਨੀਲਾ, ਦੋ ਹਜ਼ਾਰ ਮਾਡਲ, ਇਹਦੀ ਕੀ ਡਿਟੇਲ ਆ ਬਾਈ?
ਹਾਂਜੀ ਹਾਂਜੀ, ਇਹ ਸਾਰਾ ਓਰੀਜਨਲ ਆ, ਪੀ ਬੀ ਅਠਾਰਾਂ ਨੰਬਰ ਆ ਜੀ।
ਠੀਕ ਹੈ ਬਾਈ।
ਟਾਇਰ ਮਗਰਲੇ ਸੱਤਰ ਪੈਸੇ ਗੁੱਡੀਅਰ ਦੇ, ਮੂਹਰਲੇ ਅੱਧੇ ਜੀ ਐਮ ਆਰ ਐਫ ਦੇ, ਸਾਰਾ ਟਰੈਕਟਰ ਓਰੀਜਨਲ ਹੈ।
ਹੂੰ ਠੀਕ ਹੈ ਬਾਈ, ਠੀਕ ਹੈ ਬਾਈ।
ਤੇ ਆਪਣਾ ਆਪਦਾ ਕੰਮ ਕਰਾਇਆ ਹੋਇਆ ਟਰੈਕਟਰ ਦਾ।
ਅੱਛਾ, ਕਾਹਦਾ ਕੰਮ ਹੋਇਆ ਇਹਦਾ?
ਰਿੰਗ ਰਿੰਗ ਸਲੀਬਾਂ ਇਹਦੇ ਆਪ ਲਵਾਈਆਂ ਜੀ।
ਠੀਕ ਆ ਬਾਈ, ਮਤਲਬ ਪੂਰੀ ਯਾਰ ਤਸੱਲੀ ਕਰਕੇ ਬਾਹ ਕੇ ਹਾਲ ਪਾ ਕੇ ਪਿੱਛੇ।
ਹਾਂ, ਪੂਰੀ ਤਸੱਲੀ ਕਰਕੇ ਬਾਹ ਕੇ ਲੈ ਕੇ ਜਾਵੇ ਟਰੈਕਟਰ ਬਾਈ।
ਠੀਕ ਹੈ ਵੀਰੇ।
ਹਾਂ, ਸਾਰਾ ਓਰੀਜਨਲ ਟਰੈਕਟਰ ਹੈ।
ਪੀ ਵੀ ਅਠਾਰਾਂ ਨੰਬਰ ਆ ਗਿਆ।
ਹਾਂਜੀ ਹਾਂਜੀ, ਇਹ ਦੋ ਲੱਖ ਪੰਦਰਾਂ ਹਜ਼ਾਰ ਦਾ ਟਰੈਕਟਰ ਦੇ ਦਿਆਂਗੇ ਜੀ।
ਦੋ ਪੈਂਤੀ ਕੀਮਤ ਹੈ ਇਹਦੀ ਹੈ ਬਾਈ। ਦੋ ਲੱਖ ਪੰਦਰਾਂ ਹਜ਼ਾਰ ਦਾ ਟਰੈਕਟਰ ਵੀਰੇ ਇਹ ਹੋ ਜਾਊਗਾ।
ਹਾਂਜੀ
ਅਰਜਨ ਛੇ ਸੌ ਪੰਜ ਆ ਗਿਆ।
ਹਾਂਜੀ, ਅਰਜਨ ਛੇ ਸੌ ਪੰਜ ਮੈਟ ਦੇ ਵਿੱਚ ਹੈ ਜੀ, ਚੇਂਜਰ ਗੇਅਰ ਦੇ ਵਿੱਚ।
ਠੀਕ ਹੈ ਬਾਈ। ਠੀਕ ਹੈ ਵੀਰੇ।
ਇਹਦਾ ਚੌਦਾਂ ਮੰਨ ਲਈ ਚਾਰ ਲੱਖ ਪੱਚੀ ਹਜ਼ਾਰ ਰੁਪਿਆ ਰੇਟ ਹੈ।
ਠੀਕ ਹੈ।
ਮਗਰਲੇ ਟਾਇਰ ਨੱਬੇ ਪੈਸੇ ਗੁੱਡੀਅਰ ਦੇ, ਮੂਹਰਲੇ ਰੇਡੀਅਲ ਪਾਏ ਹੋਏ ਨੇ ਜੀ।
ਹੂੰ ਠੀਕ ਹੈ ਵੀਰੇ।
ਤੇ ਇਹ ਮੰਨ ਕੇ ਚੱਲ ਆਪਾਂ ਟਰੈਕਟਰ ਦੇ ਦਿਆਂਗੇ ਚਾਰ ਲੱਖ ਰੁਪਈਏ ਦਾ।
ਚਾਰ ਲੱਖ ਦਾ।
ਫਾਈਬਰ ਵਾਲੀ ਛਾਤਰੀ ਲੱਗੀ ਹੈ, ਸਿਸਟਮ ਵਗੈਰਾ ਹੈਗਾ ਉੱਤੇ, ਸਾਰਾ ਓਰੀਜਨਲ ਟਰੈਕਟਰ ਹੈ।
ਹਾਂ, ਠੀਕ ਹੈ, ਸਾਰਾ ਓਰੀਜਨਲ ਟਰੈਕਟਰ।
ਹਾਂਜੀ
ਠੀਕ ਹੈ ਬਾਈ। ਤੇ ਅੱਗੇ ਆ ਗਿਆ ਫਾਰਮ ਟਰੈਕ ਸੱਠ ਨੜਿਨਵੇਂ।
ਹਾਂਜੀ, ਨੜਿਨਵੇਂ ਮਾਡਲ ਹੈ ਜੀ।
ਠੀਕ ਹੈ।
ਮਗਰਲੇ ਟਾਇਰ ਪੋਲੋ ਦੇ ਨੱਬੇ ਪੈਸੇ ਆ ਜੀ, ਸਾਰਾ ਓਰੀਜਨਲ ਟਰੈਕਟਰ ਆ।
ਠੀਕ ਹੈ। ਹੂੰ
ਤੇ ਮੂਹਰਲੇ ਟਾਇਰ ਹੈਗੇ ਅੱਧੇ ਜੀ ਐਮ ਆਰ ਐਫ ਦੇ।
ਠੀਕ ਹੈ। ਵੈਸੇ ਤੁਰ ਕੇ ਜੇ ਮਾਰਦਾ ਕਰ ਕੈਮਰਾ ਹੈਗਾ, ਡਬਲ ਕਲੱਚ ਦੇ ਵਿੱਚ ਸਾਰੀ ਬਾਡੀ ਦੇ ਕੈਮਰਾ ਮਾਰਦੇ।
ਡਬਲ ਕਲੱਚ ਆ, ਡਬਲ ਕਲੱਚ ਦੇ ਵਿੱਚ ਆ ਜੀ। ਇਹਦਾ ਦੋ ਲੱਖ ਪੰਜ ਹਜ਼ਾਰ ਰੁਪਿਆ ਰੇਟ ਆ ਜੀ, ਇਹ ਇੱਕ ਲੱਖ ਤੇ ਨੱਬੇ ਹਜ਼ਾਰ ਰੁਪਿਆ ਟਰੈਕਟਰ ਦੇ ਦਾਂਗੇ।
ਦੋ ਪੰਜ ਕੀਮਤ ਆ ਬਾਈ, ਕਹਿੰਦਾ ਇੱਕ ਲੱਖ ਤੇ ਨੱਬੇ ਹਜ਼ਾਰ ਦਾ ਟਰੈਕਟਰ ਹੋ ਜਾਊਗਾ।
ਹਾਂਜੀ
ਬਾਕੀ ਨੰਬਰ ਸਕਰੀਨ ਤੇ ਚੱਲੀ ਜਾਂਦਾ, ਮਾਨਤਾਨ ਹੋ ਜਾਊਗਾ, ਨੰਬਰ ਲਾ ਲਿਓ ਬਸ। ਅੱਠ ਪਚਵੰਜਾ ਹੈਗਾ ਜੀ ਮਾਡਲ ਦੋ ਹਜ਼ਾਰ ਪੰਜ, ਪੰਜਾਬ ਨੰਬਰ ਪੀ ਵੀ ਚੌਂਹਠ ਆ ਗਿਆ ਨਾ।
ਹਾਂਜੀ ਹਾਂਜੀ,
ਤੇ ਕਿਵੇਂ ਆ ਬਾਈ ਇੰਜਨ ਗੇਅਰ ਦਾ ਟਰੈਕਟਰ?
ਇਹ ਸਾਰਾ ਓਰੀਜਨਲ, ਇੰਜਨ ਗੇਅਰ ਦੀ ਫੁੱਲ ਤਸੱਲੀ ਆ, ਬੰਦਾ ਬਾਹ ਕੇ ਲੈ ਕੇ ਜਾਵੇ।
ਹੂੰ
ਟਾਇਰ ਮਗਰਲੇ ਜੇ ਕਿਤੇ ਨਵੇਂ ਆ, ਮੂਰਲੇ ਹਾਂ ਮੂਰਲੇ ਵੀ ਨਵੇਂ ਆ ਟਾਇਰ, ਓਰੀਜਨਲ ਸਾਰਾ, ਰੰਗ ਪੇਂਟ ਕੋਈ ਨਹੀਂ ਕਿਤੋਂ ਟਰੈਕਟਰ।
ਠੀਕ ਹੈ ਬਾਈ, ਚੌਕੜੇ ਨਵਾਂ ਆ ਗਿਆ। ਠੀਕ ਹੈ ਬਾਈ। ਤੇ ਕੀ ਰੇਟ ਦੇ ਵਿੱਚ?
ਇਹ ਦੇ ਰੇਟ ਦੋ ਲੱਖ ਪਚਾਨਵੇਂ ਹਜ਼ਾਰ ਆ, ਦੋ ਲੱਖ ਅੱਸੀ ਹਜ਼ਾਰ ਰੁਪਇਆ ਟਰੈਕਟਰ ਦੇ ਦਿਆਂਗੇ ਜੀ।
ਦੋ ਲੱਖ ਅੱਸੀ ਹਜ਼ਾਰ ਦਾ।
ਹਾਂਜੀ,
ਠੀਕ ਹੈ ਬਾਈ।
ਆ ਗਿਆ ਸੋਨਾਲੀਕਾ ਤੇਰਾਂ ਮਾਡਲ ਜੀ।
ਤੇ ਹੂੰ
ਇਹਦੀ ਚਾਰ ਲੱਖ ਪੰਜ ਹਜ਼ਾਰ ਰੁਪਇਆ ਕੀਮਤ ਆ ਜੀ, ਥ੍ਰੀ ਸਪੀਡ ਦੇ ਵਿੱਚ ਹੋਇਆ ਵਾ ਇਹ।
ਥ੍ਰੀ ਸਪੀਡ ਆ ਗਿਆ।
ਮਗਰਲੇ ਟਾਇਰ ਸੱਤਰ ਪੈਸੇ ਗੁੱਡੀਅਰ ਦੇ, ਮੂਹਰਲੇ ਅੱਸੀ ਪੈਸੇ।
ਠੀਕ ਆ ਬਾਈ। ਹੂੰ ਠੀਕ ਹੈ।
ਓਰੀਜਨਲ ਟਰੈਕਟਰ ਆ, ਕਲੱਚ ਅੱਜ ਤੱਕ ਕਲੱਚ ਨੂੰ ਵੀ ਚਾਬੀ ਨਹੀਂ ਲੱਗੀ ਟਰੈਕਟਰ ਨੂੰ।
ਠੀਕ ਹੈ। ਇਹ ਜਿਹੜਾ ਰੂੜੇ ਕੀ ਨਾਂ ਖੜਾ ਗਾ ਉਹ ਹੈ?
ਹਾਂ ਹਾਂਜੀ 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 ਹਾਂ, ਇਹ ਸੈਕਿੰਡ ਓਨਰ ਨੌ ਆ ਜੀ।
ਠੀਕ ਹੈ ਠੀਕ ਹੈ। ਥ੍ਰੀ ਸਪੀਡ, ਤਿੰਨ ਪੰਜ ਕੀਮਤ ਆ ਗਈ ਇਹਦੀ, ਦੂਜੇ ਨਾਮ ਹੈਗਾ, ਤੇਰਾਂ ਮਾਡਲ।
ਹਾਂਜੀ ਹਾਂਜੀ,
ਕਿੰਨੇ ਕੁ ਦਾ ਹੋ ਜੂ ਮੌਕੇ ਤੇ ਇਹ?
ਇਹ ਮੌਕੇ ਤੇ ਟਰੈਕਟਰ ਦੇ ਦਿਆਂਗੇ ਜੀ ਤਿੰਨ ਲੱਖ ਤੇ ਨੱਬੇ ਹਜ਼ਾਰ ਰੁਪਏ ਦਾ।
ਤਿੰਨ ਨੱਬੇ ਦਾ।
ਹਾਂਜੀ
ਠੀਕ ਹੈ ਬਾਈ, ਪੰਦਰਾਂ ਹਜ਼ਾਰ ਡਿਸਕਾਊਂਟ ਹੋ ਜੂ ਇਹ ਚੋਂ ਵੀ।
ਹਾਂਜੀ, ਇਹ ਆ ਗਿਆ ਸੱਤ ਮਾਡਲ ਟਰੈਕਟਰ ਜੀ ਆਪਣੇ ਕੋਲੇ।
ਦੋ ਹਜ਼ਾਰ ਸੱਤ ਮਾਡਲ।
ਹਾਂਜੀ, ਇਹਦੀ ਡਿਟੇਲ ਆ ਜੀ, ਸਾਰਾ ਓਰੀਜਨਲ ਆ, ਟਾਇਰ ਮਗਰਲੇ ਹੈਗੇ ਨੇ ਸੱਤਰ ਪੈਸੇ ਐਮ ਆਰ ਐਫ ਦੇ, ਮੂਰਲੇ ਨਵੇਂ, ਰੰਗ ਪੇਂਟ ਦਾ ਓਰੀਜਨਲ, ਹਰਿਆਣਾ ਨੰਬਰ ਚ ਆ ਜੀ ਇਹ, ਹਰਿਆਣਾ ਨੰਬਰ ਚ ਆ।
ਠੀਕ ਹੈ ਬਾਈ, ਕੀ ਡਿਟੇਲ ਹੈ ਇਹਦੀ? ਹੂੰ ਠੀਕ ਹੈ। ਅੱਛਾ, ਹਰਿਆਣਾ ਨੰਬਰ। ਹੂੰ
ਕਾਪੀ ਕਾਗਜ਼ ਵਿਦ ਪ੍ਰੂਫ ਵੀ ਮਿਲਣਗੇ, ਕਾਗਜ਼ ਪੱਤਰ ਦਾ ਓਕੇ।
ਠੀਕ ਹੈ, Full okay.
ਹਾਂਜੀ,
ਠੀਕ ਹੈ। ਤੇ ਕੀਮਤ ਇਹਦੀ ਰੱਖੀ ਹੈ ਦੋ ਪੰਤਾਲੀ ਹੈ ਨਾ?
ਦੋ ਲੱਖ ਪੰਤਾਲੀ ਹਜ਼ਾਰ ਦੀ ਟਰੈਕਟਰ ਦੇ ਦਾਂਗੇ ਜੀ ਦੋ ਲੱਖ ਤੀਹ ਹਜ਼ਾਰ ਦਾ, ਯੈਸ ਔਰ ਨੋ।
ਹੂੰ ਦੋ ਤੀਹ ਦਾ। ਠੀਕ ਹੈ, ਪੰਦਰਾਂ ਹਜ਼ਾਰ ਇਹ 'ਚੋਂ ਵੀ ਡਿਸਕਾਊਂਟ ਹੋ ਜਾਊਗਾ।
ਹਾਂਜੀ ਹਾਂਜੀ ਹਾਂਜੀ
ਤੇ ਆ ਦੋ ਟਰਾਲੀਆਂ ਖੜੀਆਂ ਨੇ ਆਪਣੇ ਕੋਲ।
ਹਾਂਜੀ, ਇਹ ਟਰਾਲੀ ਆਪਣੇ ਕੋਲੇ ਪਨੇਸ਼ਰ ਦੀ, ਹਾਂ ਪਨੇਸ਼ ਨਹੀਂ ਗਿਆਰਾਂ ਸਾਢੇ ਛੇ ਦੇ ਵਿੱਚ ਹੈ ਜੀ।
ਆਹਾ ਬਾਰਾਂ ਸਾਢੇ ਛੇ ਚਾਹੇ ਗਿਆਰਾਂ ਸਾਢੇ ਛੇ।
ਚੌਕੜਾ ਟਾਇਰਾਂ ਦਾ ਅੱਸੀ ਪੈਸੇ ਹੈ ਜੀ, ਬਜਰਾ ਕੰਪਨੀ ਦਾ,
ਹੂੰ ਟਾਇਰ ਜਮਾ ਪੱਕੇ ਬੇਦਾਗ।
ਪੱਕੇ ਬੇਦਾਗ ਜੀ, ਜੇ ਕੋਈ ਬੰਦਾ ਲਾਉਣਾ ਚਾਹੇ ਪੈਂਤੀ ਹਜ਼ਾਰ ਦੇ, ਪੈਂਤੀ ਤੋਂ ਚਾਲੀ ਹਜ਼ਾਰ ਦੇ ਟਾਇਰ ਅਸੀਂ ਲਾ ਲਾਂਗੇ ਆਪਦੇ ਵਾਪਸ।
ਠੀਕ ਹੈ ਬਾਈ।
ਇਹਦੀ ਦੋ ਲੱਖ ਤੇ ਚਾਲੀ ਹਜ਼ਾਰ ਰੁਪਇਆ ਕੀਮਤ ਹੈ, ਦੋ ਲੱਖ ਤੇ ਪੰਦਰਾਂ ਹਜ਼ਾਰ ਦੀ ਆਪਾਂ ਦੇਣੀ ਹੈ ਵੀਰੇ।
ਠੀਕ ਹੈ।
ਚੌਵੀ ਕੁਆਂਟਲ ਦੀ ਟਰਾਲੀ ਹੈ, ਫਰਨੀਚਰ ਕੰਪਨੀ ਦੀ ਬਣੀ ਹੋਈ ਹੈ,
ਠੀਕ ਹੈ। ਇਹ ਉੱਪਰ ਗਾਰਡਰ ਵਾਲੇ ਚੈਨਲ ਵਾਲੀ ਹੈ, ਕਿਵੇਂ ਕੀ ਗੱਲਬਾਤ ਹੈ?
ਉੱਪਰ ਵਾਲੀ ਹੈ ਜੀ, ਉੱਪਰ ਚੈਨਲ ਵਾਲੀ।
ਚੈਨਲ ਵਾਲੀ, ਠੀਕ ਹੈ। ਬੈੱਡ ਬੁੱਡੇ ਦਾ ਸਾਰਾ ਕੁਝ ਮਿਲ ਜੂਗਾ ਕੰਪਲੀਟ?
ਹਾਂਜੀ, ਸਭ ਕੁਝ ਹੈਗਾ ਜੀ, ਓਕੇ ਮਿਲੂ ਸਾਰਾ ਕੁਝ।
ਠੀਕ ਹੈ।
ਹਾਂਜੀ,
ਤੇ ਆਹ ਵੀਰੇ, ਇਹ ਵੀ ਗਿਆਰਾਂ ਸਾਢੇ ਛੇ ਚ ਆ?
ਇਹ ਗਿਆਰਾਂ ਸਾਢੇ ਛੇ ਇਹ ਆ ਟਰਾਲੀ ਜੀ, ਇਹਦੇ ਰਬੜ ਟਾਇਰ ਨਵੇਂ ਆ ਜੀ,
ਹੂੰ, ਠੀਕ ਹੈ ਜੀ। ਇਹ ਵੀ ਚੈਨਰਾਂ ਦੇ ਆ।
ਇਹ ਵੀ ਚੈਨਰਾਂ ਤੇ ਆ ਜੀ।
ਇਹਦੀ ਕੀ ਕੀਮਤ ਆ ਬਾਈ?
ਇਹਦੀ ਕੀਮਤ ਕਰਦੇ ਆ ਜੀ ਦੋ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ।
ਠੀਕ ਹੈ,
ਇਹ ਮੌਕੇ ਤੇ ਦੋ ਲੱਖ ਰੁਪਏ ਟਰਾਲੀ ਦੇ ਦਿਆਂਗੇ ਜੀ, ਪੂਰੇ ਦੋ ਲੱਖ ਰੁਪਏ ਦੇ ਦਿਆਂਗੇ ਜੀ।
ਦੋ ਦੋ ਲੱਖ ਦੀ ਪੂਰੇ ਦੀ। ਠੀਕ ਹੈ ਬਾਈ। ਤੇ ਆਹ ਜਿਹੜਾ ਧੋਈ ਜਾਂਦੇ ਹੋ ਫਿਰ ਸੱਤ ਸੌ ਪੈਂਤੀ?
ਇਹ ਇਹ ਸੱਤ ਸੌ ਪੈਂਤੀ ਤਰਾਨਵੇਂ ਮਾਡਲ ਚ ਆ ਜੀ, ਬਾਹਰ ਪੰਪ ਹੈ, ਮਗਰਲੇ ਟਾਇਰ ਨਵੇਂ ਆ, ਮੂਹਰਲੇ ਹੈਗੇ ਨੇ ਪੰਤਾਲੀ ਪੈਸੇ ਟਾਇਰ, ਤੇ ਇੰਜਨ ਗੇਅਰ ਦੀ ਫੁੱਲ ਤਸੱਲੀ ਹੈ ਜੀ।
ਹਾਂ, ਠੀਕ ਹੈ ਵੀਰੇ। ਪੰਜਾਬ ਨੰਬਰ ਦਾ?
ਪੰਜਾਬ ਨੰਬਰ ਦਾ ਟਰੈਕਟਰ ਹੈ, ਬਾਗੇ ਲੈ ਜੇ ਬੰਦਾ।
ਹਾਂ,
ਇਹਦੀ ਕੀਮਤ ਕਰਦੇ ਆ ਇੱਕ ਲੱਖ ਪੈਂਤੀ ਹਜ਼ਾਰ ਰੁਪਇਆ, ਮੌਕੇ ਤੇ ਸਵਾ ਲੱਖ ਦਾ ਦੇਵਾਂਗੇ ਜੀ।
ਸਵਾ ਲੱਖ ਰੁਪਏ ਦਾ।
ਹਾਂਜੀ
ਠੀਕ ਹੈ। ਬਾਕੀ ਬਾਈ ਜਿੰਨੇ ਵੀ ਟਰੈਕਟਰ ਦਿਖਾਏ ਨੇ, ਜਿਵੇਂ ਆਪਾਂ ਸਟਾਰਟਿੰਗ ਦੇ ਵਿੱਚ ਕਿਹਾ ਹੈਗਾ ਵੀ ਜਿੰਨੀ ਗੱਲ ਕਹੀ ਹੈ ਟਰੈਕਟਰਾਂ ਦੇ ਵਿੱਚ ਉਨੀ ਨਿਕਲੂਗੀ।
ਹਾਂਜੀ ਹਾਂਜੀ ਹਾਂਜੀ। ਇੱਕ ਟਰਾਲੀ ਆਪਣੇ ਕੋਲੇ ਬਾਹਰ ਵੀ ਖੜੀ ਹੈ।
ਤੇ ਅੱਛਾ, ਇੱਥੇ ਖੜੀ ਹੈ।
ਹਾਂ, ਬਾਹਰ ਹੀ ਖੜੀ ਹੈ।
ਅੱਛਾ, ਉਹ ਕਿੰਨੇ ਕੁ ਮੁੱਲ ਵਾਲੀ ਹੈ?
ਉਹ ਮੁੱਲ ਜੀ ਬਸ ਇੱਕ ਲੱਖ ਪੈਂਹਠ ਹਜ਼ਾਰ ਰੁਪਇਆ ਮੁੱਲ ਕਰਦੇ ਆ।
ਇੱਕ ਪੈਂਹਠ ਉਹ ਖੜੀ ਹੈ ਜਿਹੜੀ।
ਹਾਂ ਜੀ, ਉਹ ਖੜੀ ਆ।
ਠੀਕ ਹੈ।
ਤੇ ਇੱਕ ਹਾਂਜੀ, ਇੱਕ ਲੱਖ ਪਚਵੰਜਾ ਹਜ਼ਾਰ ਦੀ ਟਰਾਲੀ ਦੇਵਾਂਗੇ ਜੀ।
ਇਹ ਗਿਆਰਾਂ ਸਾਢੇ ਛੇ ਆ। ਠੀਕ ਹੈ। ਠੀਕ ਹੈ ਵੀਰੇ।
ਤਿੰਨ ਟਾਇਰ ਬੇਦਾਗ ਨੇ ਜੀ, ਇੱਕ ਟਾਇਰ ਮੰਨ ਕੇ ਚਲੋ ਵੀ ਪਾਉਣਾ ਹੀ ਪੈਣਾ।
ਠੀਕ ਹੈ, ਠੀਕ ਹੈ।
ਦਸ ਇੰਚੀ ਚਾਸੀ ਦੇ ਵਿੱਚ ਹੈ, ਵਿੱਚ ਵਿੱਚ ਗਾਡਰਾਂ ਵਾਲੀ ਹੈ ਇਹ।
ਹੂੰ, ਤੇ ਲੈ ਵੀ ਵੀਡੀਓ ਨੂੰ ਭਰਾ ਬਣ ਕੇ ਸ਼ੇਅਰ ਕਰ ਦਿਓ।
ਇੱਕ ਆਪਣੇ ਕੋਲੇ ਬਾਨਵੇਂ ਮਾਡਲ ਸੱਤ ਸੌ ਪੈਂਤੀ ਆ ਖੜਾ ਹੈ, ਇਹ ਹਲੇ ਕੱਦੂ ਚੋਂ ਕੱਢੇ ਹੀ ਹੈ, ਇਹ ਵੀ ਆਪਾਂ ਨੇ ਦੇਣਾ
ਅੱਛਾ, ਠੀਕ ਹੈ। ਠੀਕ ਹੈ। ਯਾਨੀ ਕਿ ਆਪਣੇ ਕੋਲ ਵੀਹ ਕੁ ਟਰੈਕਟਰ ਦੇ ਲਗਭਗ ਤਾਂ ਹੁੰਦੇ ਆ।
ਹੈਗਾ ਜੀ। ਇੱਕ ਆਪਣੇ ਕੋਲੇ ਬਾਰਾਂ ਮਾਡਲ ਸੋਨਾਲੀਕਾ ਪੰਜਾਹ ਵਾਲਾ, ਸੱਤਰ ਪੈਸੇ ਟਾਇਰ ਹੈ ਤੇ ਮੂਰਲੇ ਹੈਗੇ ਨੇ ਅੱਧੇ।
ਠੀਕ ਹੈ।
ਟਰੈਕਟਰ ਮੰਨ ਕੇ ਚਲੋ ਵੀ ਨੱਬੇ ਪੈਸੇ ਕੰਡੀਸ਼ਨ ਆ ਟਰੈਕਟਰ ਦੀ।
ਕਿੰਨੇ ਰੁਪਈਆਂ ਦਾ ਬਾਈ?
ਉਹ ਆਪਾਂ ਦੇਵਾਂਗੇ ਜੀ, ਊਂ ਤਾਂ ਮੁੱਲ ਤਾਂ ਆਪਾਂ ਤਿੰਨ ਲੱਖ ਪਚਾਸੀ ਹਜ਼ਾਰ ਕਰਦੇ ਹਾਂ, ਆਪਾਂ ਤਿੰਨ ਪੈਂਹਠ ਦਾ ਦੇਵਾਂਗੇ ਜੀ ਟਰੈਕਟਰ, ਪਾਵਰ ਸਟੀਅਰਿੰਗ ਦੇ ਵਿੱਚ ਹੈ।
ਤਿੰਨ ਪੈਂਹਠ ਦਾ। ਠੀਕ ਹੈ।
ਹਾਂਜੀ
ਬਾਕੀ ਜੇ ਕਿਸੇ ਭਰਾ ਨੇ ਸਿੱਧਾ ਟਰੈਕਟਰ ਕੱਲਾ ਵੇਚਣਾਗਾ, ਤੁਸੀਂ ਸਿੱਧਾ ਵੀ ਬਾਈ ਨਾਲ ਕੰਟੈਕਟ ਕਰ ਸਕਦੇ ਹੋ। ਘਰੇ ਖੜਾ ਹੁੰਦਾ ਕੋਈ ਹੈ ਨਾ, ਵੇਚਣਾ ਹੋਵੇ ਤਾਂ ਬਾਈ ਨਾਲ ਸੰਪਰਕ ਕਰ ਲਿਓ।
ਹਾਂਜੀ ਹਾਂਜੀ
ਜੇ ਬਾਈਆਂ ਤੋਂ ਖਰੀਦਣਾਗਾ ਤਾਂ ਬਾਈ ਵਿੱਚ ਵੀ ਕੱਟ ਲੈਣਗੇ, ਜੇ ਸਿੱਧਾ ਖਰੀਦਣਾ ਤਾਂ ਵੀਡੀਓ ਪਾਈ ਦਿੱਤੀ ਆਪਾਂ ਨੇ ਹਨਾ।
ਹਾਂਜੀ ਹਾਂਜੀ।
ਤੇ ਪੱਤੀ ਰੋਡ ਹੈ, ਕਿੰਗ ਕਾਲਜ ਦੇ ਕੋਲ ਬਾਈਆਂ ਦਾ ਜਿਹੜਾ ਇੱਥੇ ਸੇਲ ਪਰਚੇਜ ਦਾ ਕੰਮ ਚੱਲਦਾ ਹੈਗਾ ਬਰਨਾਲੇ ਦੇ ਵਿੱਚ। ਤੇ ਕੰਟੈਕਟ ਨੰਬਰ ਬਾਈ ਰੀਠੇ ਕੀ ਰਹੂਗਾ?
ਕੰਟੈਕਟ ਨੰਬਰ ਆਪਾਂ ਤਿੰਨ ਦੇਵਾਂਗੇ ਵੀਰ ਜੀ।
ਠੀਕ ਹੈ ਬਾਈ।
ਇੱਕ ਦਾ ਆਪਣਾ ਛਿਹੱਤਰ ਨੌ ਸੌ ਅਠਾਹਠ ਬਾਹਠ ਦੋ ਸੌ ਨੌ, ਇੱਕ ਅਠਾਨਵੇਂ ਪੰਜ ਇਕਵੰਜਾ ਅਠੱਤਰ ਤਿੰਨ ਛਿਆਹਠ, ਇੱਕ ਹੈਗਾ ਬਾਹਠ ਅੱਠ ਤਰਤਾਲੀ ਸਤਾਹਠ ਨੌ ਅਠਾਸੀ।
ਠੀਕ ਹੈ। ਠੀਕ ਹੈ। ਠੀਕ ਹੈ। ਇਹ ਵੀ ਇਹ ਨੰਬਰ ਨੇ, ਬਾਈਆਂ ਨਾਲ ਸੰਪਰਕ ਕਰ ਲਿਓ ਤੇ ਵੀਡੀਓ ਸ਼ੇਅਰ ਕਰ ਦਿਓ ਤੇ ਪੇਜ ਫੋਲੋ ਕਰ ਲਿਓ।
ਹਾਂਜੀ,
ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।